ਹਾਂਜੀ ਹਾਂਜੀ, ਮੈਂ ਆ Mad sandhu ਵਾਲਾ ਤਾਂ ਜਿਹੜੀ ਅੱਗ ਲਾਈ ਆ ਪੂਰੀ, ਮੈਂ ਦੇਖਦਾ ਪਿਆ।
ਹਾਂਜੀ, ਤਾਂ ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਬੀਤੇ ਦਿਨ ਹੀ ਇੱਕ Ks Makhan ਦਾ ਪੋਡਕਾਸਟ ਹੋਇਆ ਸੀ। ਉਹਨਾਂ ਦਾ ਪੋਡਕਾਸਟ ਗੁਰਲਵਪ੍ਰੀਤ ਨੇ ਲਿਆ ਸੀ, ਜਿਨ੍ਹਾਂ ਨੇ ਕਿ Mad sandhu ਦਾ ਵੀ ਪੋਡਕਾਸਟ ਕੀਤਾ ਸੀ, ਜੋ ਕਿ ਪੋਡਕਾਸਟ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ। ਚੱਲਦੇ ਪੋਡਕਾਸਟ ਦੇ ਵਿੱਚ ਗੁਰਲਵਪ੍ਰੀਤ ਨੇ Ks Makhan ਨੂੰ ਸਵਾਲ ਪੁੱਛਿਆ ਕਿ ਤੁਸੀਂ ਮੇਰੇ ਪੋਡਕਾਸਟ ਦੇਖੇ ਨੇ? ਤਾਂ ਉਹਨਾਂ ਨੇ ਕਿਹਾ ਕਿ ਹਾਂ, ਮੈਂ ਤੁਹਾਡੇ ਪੋਡਕਾਸਟ ਦੇਖੇ ਨੇ, ਤੁਹਾਡਾ ਕੰਮ ਬਹੁਤ ਵਧੀਆ। ਤੇ Ks Makhan ਨੇ ਇਹ ਵੀ ਦੱਸਿਆ ਕਿ ਅਸੀਂ ਨੇ ਤੁਹਾਡਾ Mad sandhu ਵਾਲਾ ਪੋਡਕਾਸਟ ਦੇਖਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਛੜਿਆਂ ਦੀ ਰੂਹ ਦੀ ਖੁਰਾਕ ਨੇਗੇ, ਇਹ ਬਹੁਤ ਚੰਗਾ ਕੰਮ ਕਰ ਰਹੇ ਨੇ, ਉਹਨਾਂ ਦਾ ਮਜ਼ਾਕ ਉਡਾਇਆ। ਤੇ ਬਾਕੀ ਦਾ ਕਲਿੱਪ ਤੁਸੀਂ ਅੱਗੇ ਜਾ ਕੇ ਦੇਖ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿ ਇਹ ਗੱਲ ਚੰਗੀ ਆ ਉਹਨਾਂ ਦਾ ਮਜ਼ਾਕ ਉਡਾਉਣਾ ਜਾਂ ਨਹੀਂ? ਤਾਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।
ਬਾਰੇ ਕੀ ਵਿਚਾਰ ਆ ਤੁਹਾਡਾ?
ਉਹ ਮੈਂ ਸਮਝਦਾ ਵੀ ਸਮਾਜ ਭਲਾਈ ਦਾ ਕੰਮ ਹੀ ਆ ਉਹਦਾ।
ਸਮਾਜ ਭਲਾਈ ਦਾ ਜਿਹੜਾ LGBTQ ਵਾਲੇ ਕਰ ਰਹੇ ਆ?
ਹਾਂ, ਉਹਨਾਂ ਲੋਕਾਂ ਦਾ।
ਉਹ ਕਿਵੇਂ ਸਮਾਜ ਭਲਾਈ ਕਿੱਦਾਂ ਕਰ ਰਹੇ?
ਇਹ ਛੜਿਆਂ ਦੇ ਰੂਹ ਦੀ ਖੁਰਾਕ ਆ, ਐਵੇਂ ਕਿ ਮਾੜਾ ਕਿਸੇ ਨੂੰ ਗੱਲ ਹੀ ਕਹਿਣਾ।